ਸੋ dera baba nanak ਦੇ ਪਿੰਡ ਡੇਰਾ ਪਠਾਣਾ ਦੇ ਵਿੱਚ VOTING ਸ਼ੁਰੂ ਹੋਣ ਮਗਰੋਂ ਲੜਾਈ ਹੋਈ ਹੈ। ਦੱਸਦੇ ਕਿ ਮੌਕੇ ਤੇ ਪੁਲਿਸ ਨੇ ਹਲਕੇ ਦੇ ਬਾਹਰੋਂ ਆਏ ਲੋਕਾਂ ਨੂੰ ਕੱਢਿਆ ਬਾਹਰ। ਸੋ aam admi party ਅਤੇ congress ਸਮਰਥਕਾਂ ਦੇ ਵਿਚਾਲੇ ਇਹ ਝੜਪ ਹੋਈ ਹੈ। ਦੋਵੇਂ ਉਮੀਦਵਾਰ ਵੀ ਮੌਕੇ ਤੇ ਪਹੁੰਚੇ। ਸੋ ਝੜਪ ਹੋਈ ਹੈ dera baba nanak ਦੇ ਪਿੰਡ ਡੇਰਾ ਪਠਾਣਾ ਦੇ ਵਿੱਚ ਪੋਲਿੰਗ ਸਟੇਸ਼ਨ ਦੇ ਬਾਹਰ, ਜਿੱਥੇ ਕਿ ਆਪ ਅਤੇ congress ਦੇ ਸਮਰਥਕ ਆਮੋ ਸਾਹਮਣੇ ਹੋਏ। ਐਮਪੀ sukhjinder randhawa ਵੀ ਮੌਕੇ ਤੇ ਮੌਜੂਦ ਅਤੇ ਆਪ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਵੀ ਪਹੁੰਚੇ, ਜਿੱਥੇ ਕਿ ਉਹਨਾਂ ਸਮਰਥਕਾਂ ਦੇ ਵਿੱਚ ਕਾਫੀ ਜ਼ਿਆਦਾ ਝੜਪ ਹੋਈ, ਜਿੱਥੇ ਕਿ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਮਾਮਲੇ ਨੂੰ ਸ਼ਾਂਤ ਕਰਵਾਇਆ। dera baba nanak ਦੇ ਪਿੰਡ ਡੇਰਾ ਪਠਾਣਾ ਦੇ ਵਿੱਚ ਹੋਈ ਹੈ ਝੜਪ।
ਉਹ ਗੁੰਡਾਗਰਦੀ ਤੁਹਾਡਾ ਕੋਈ ਗੱਲ ਨਹੀਂ, ਮੈਂ ਆ ਗਿਆ, ਟੈਨਸ਼ਨ ਨਾ ਲਓ ਤੁਸੀਂ।
ਇੱਕ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਥੋਂ ਹੀ ਫੜਿਆ ਹੈ, ਉਹ ਤਰਨਤਾਰਨ ਦਾ ਵਿਅਕਤੀ ਸੀਗਾ, ਤਰਨਤਾਰਨ ਦਾ ਵਿਅਕਤੀ ਸੀਗਾ।
ਕੋਈ ਗੱਲ ਨਹੀਂ, ਮੈਂ ਆ ਗਿਆ, ਹੁਣ ਦੇਖਦਾ ਮੈਂ ਕੌਣ ਕਿਹੜੀ ਗੁੰਡਾਗਰਦੀ।
ਉਹ ਆਰੋਪ ਲਗਾ ਰਹੇ ਕਿ ਗੈਂਗਸਟਰ ਦੇ ਲੋਕਾਂ ਨੇ ਆ ਕੇ ਉਹਨਾਂ ਦੇ ਇੱਕ ਵਿਅਕਤੀ ਨਾਲ ਕੁੱਟਮਾਰ ਕੀਤੀ।
ਮੈਂ
ਉਹਨਾਂ ਦਾ ਕਹਿਣਾ ਕੋਈ ਅਗਜ਼ਣੀ ਵਗੈਰਾ ਦੀ ਕੋਸ਼ਿਸ਼ ਕੀਤੀ ਗਈ ਆ ਕੇ।
ਦੇਖੋ ਜੀ, ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ, ਅੱਜ ਇਹਨਾਂ ਨੂੰ ਗੈਂਗਸਟਰਾਂ ਕੋਲ ਡਰ ਆਉਂਦਾ। ਮੇਰੀ ਗੱਡੀਆਂ ਨੇ, ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ। ਮੇਰੇ ਘਰ ਦੇ ਪਰਿਵਾਰ ਆ, ਮੇਰਾ ਬੇਟਾ, ਮੈਂ ਆਇਆ ਵਾਂ, ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ। ਦੱਸੋ ਜੀ ਕਿਹੜਾ ਗੈਂਗਸਟਰ ਹੈ? ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ, ਅੱਜ ਇਹਨਾਂ ਲੋਕਾਂ ਨੂੰ ਉਹਨਾਂ ਗੈਂਗਸਟਰਾਂ ਕੋਲ ਡਰ ਆਉਣ ਲੱਗ ਗਿਆ। ਠੀਕ ਨਹੀਂ? ਇਹ ਬੰਦਾ ਤਾਂ ਗਿੱਜਾ, ਪਿਛਲੀ ਪੰਜਾਂ ਸਾਲਾਂ ਚ ਇਹਨੇ ਛੇ ਸੱਤ ਕਤਲ ਕਰਵਾਤੇ dera baba nanak ਹਲਕੇ ਚ। ਇਹਨੂੰ ਕਿਹੜਾ ਲੋਕ ਨਹੀਂ ਜਾਣਦੇ?
ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ, ਵਰਕਰ ਤੁਹਾਡੇ ਆਮੋ ਸਾਹਮਣੇ ਹੋ ਰਹੇ ਨੇ, ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ। ਹੁਣ ਤੁਸੀਂ ਸਥਿਤੀ ਕੰਟਰੋਲ 'ਚ ਕਰੋਗੇ?
ਕੋਈ ਵੋਟ ਵੋਟ ਪ੍ਰੋਪਰ ਲੋਕਾਂ ਨੇ ਵੋਟ ਪਾਉਣੀ ਆ। ਸੁਣੋ,
ਡਾਂਗਾ ਮਰਾਉਣ ਦੇ ਨਾ ਮੁਲਾਜ਼ਮ ਜਿਹੜੇ ਨੇ ਲਾਗੇ ਖਲੋਤੇ।
ਇਹਨੇ ਲੋਕਾਂ ਨੂੰ ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਜਿੱਤ ਵਾਲੇ ਬੰਨੇ ਜਾ ਰਹੇ ਹੋ। ਜਿਹੜਾ ਬੰਦਾ ਹਾਰਦਾ ਉਹ ਗੁੰਡਾਗਰਦੀ ਕਰਦਾ, ਉਹ ਬਖਲਾਇਆ ਫਿਰਦਾ। ਮੈਂ aam admi party ਦੇ ਡੇਰਾ ਬਾਬਾ ਨਾਨਕ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਸ਼ਾਂਤਮਈ ਮਾਹੌਲ ਨਾਲ ਤੁਸੀਂ ਵੋਟਾਂ ਪਾਓ। ਵੋਟਾਂ ਲੋਕਾਂ ਨੇ ਪਾਉਣੀਆਂ, ਲੀਡਰਾਂ ਨੇ ਵੋਟਾਂ ਤਾਂ ਪਾਉਣੀਆਂ ਨਹੀਂ। ਲੀਡਰਾਂ ਦਾ ਆਪਣਾ ਕੰਮ ਆ, ਠੀਕ ਆ, ਪ੍ਰਚਾਰ ਕਰਨਾ ਹੀ ਪ੍ਰਚਾਰ ਕਰ ਲਿਆ, ਹੁਣ ਲੀਡਰਾਂ ਦਾ ਕੰਮ ਕੀ ਆ? ਹੁਣ ਆਪਾਂ ਕਿਸੇ ਨੂੰ ਮੇਰੇ।
ਜਦੋਂ ਇੱਥੇ ਇੱਥੇ ਉਹਨਾਂ ਨੂੰ ਕੁੱਟਣ ਗਿਆ, ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜਿਆ, ਮੈਂ ਤੇ ਨਹੀਂ ਲਿਆਂਦਾ ਬਾਹਰੋਂ ਕੋਈ, ਮੈਂ ਤੇ ਆਪ ਆਇਆ, ਮੈਂ ਇੱਥੇ ਫਿਰ ਸਕਦਾ, ਮੈਂ ਇੱਥੋਂ ਦਾ ਰਹਿਣ ਵਾਲਾ। ਨਹੀਂ ਫੜੇ ਗਏ, ਉਹਨਾਂ ਨੂੰ ਪੁੱਛੋ, ਗੈਂਗਸਟਰ ਗੈਂਗਸਟਰ ਜਿਹੜੇ ਉਹ ਫੜੇ ਗਏ ਨੇ ਔਰ ਅੰਦਰ ਡੀਐਸਪੀ ਡਰਦਾ ਅੰਦਰ ਨਹੀਂ ਜਾ ਰਿਹਾ, ਗੱਡੀ ਬਾਹਰ ਖੜੀ ਉਹ ਵੀ ਨਹੀਂ ਫੜੀ।
ਕਿੰਨੇ ਕੁ ਲੋਕ ਲੱਗਦਾ ਅੰਦਰ ਨੇ?
ਪਤਾ ਨਹੀਂ ਆ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ, ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ। ਵੇਖਿਆ ਮੈਂ।
ਲੋਕ ਭੱਜਦੇ ਫੜੇ ਵੀ ਇਹਨਾਂ ਨੇ।
ਹਾਂ, ਭੱਜਦੇ ਫੜੇ, ਜਿਹੜੇ ਵੀ ਕੰਧਾਂ ਟੱਪ ਕੇ ਭੱਜ ਰਹੇ ਸੀ ਉਹ ਫੜੇ ਵੀ ਨੇ।
ਤਰਨ ਤਾਰਨ ਤੋਂ ਗਏ ਕਹਿੰਦੇ ਜੀ।
ਵੀ ਕਹਿੰਦੇ ਉਹਨਾਂ ਨੂੰ ਪਤਾ ਕਿ ਪੁਲਿਸ ਨੂੰ ਕਿੱਥੋਂ ਦੇ, ਮੈਂ ਤਾਂ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ।
ਆਪਾਂ
ਪੁਲਿਸ ਆ, ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਸਾਹਮਣੇ ਦਰਵਾਜ਼ਾ।